ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ। ਕਦੇ ਤੁਸੀਂ ਨੇ ਆਪਣੇ ਆਪ ਨੂੰ ਸਵਾਲ ਕੀਤਾ ਕਿ ਇੰਨੀ ਮਿਹਨਤ, ਇੰਨਾ ਪਸੀਨਾ, ਦਿਨ ਰਾਤ ਦੀ ਭੱਜ ਦੌੜ ਦੇ ਬਾਅਦ ਵੀ ਹਰ ਮਹੀਨੇ ਦੇ ਅਖੀਰ ਵਿੱਚ ਸਾਡੀ ਜੇਬ ਕਿਉਂ ਖਾਲੀ ਰਹਿ ਜਾਂਦੀ ਹੈ? ਕੀ ਸਿਰਫ ਮਿਹਨਤ ਹੀ ਕਾਫੀ ਹੈ ਜਾਂ ਕੁਝ ਹੋਰ ਵੀ ਚਾਹੀਦਾ ਹੈ ਅਮੀਰ ਬਣਨ ਲਈ? ਪਤਾ ਨਹੀਂ ਅਜਿਹੀ ਕੀ ਗਲਤੀ ਹੈ ਜੋ ਲੱਖਾਂ ਹੀ ਲੋਕ ਹਰ ਵਾਰ ਦੁਬਾਰਾ ਕਰ ਰਹੇ ਨੇ ਅਤੇ ਇਸ ਵਜ੍ਹਾ ਨਾਲ ਹੀ ਜ਼ਿੰਦਗੀ ਭਰ ਸੱਚੀ ਅਮੀਰੀ ਤੋਂ ਦੂਰ ਰਹਿ ਜਾਂਦੇ ਨੇ। ਸੱਚ ਇਹ ਹੈ ਕਿ ਇਸ ਦੁਨੀਆ ਵਿੱਚ ਮਿਹਨਤ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ, ਪਰ ਜੇਕਰ ਸਿਰਫ ਮਿਹਨਤ ਨਾਲ ਹੀ ਅਮੀਰੀ ਆਉਂਦੀ ਤਾਂ ਹਰ ਮਜ਼ਦੂਰ, ਹਰ ਕਿਸਾਨ, ਹਰੇਕ ਵਰਕਰ ਕਰੋੜਪਤੀ ਹੁੰਦਾ। ਅਸਲੀ ਫਰਕ ਲਿਆਉਂਦੀ ਹੈ ਸਾਡੀ ਸੋਚ, ਸਾਡੀਆਂ ਆਦਤਾਂ ਅਤੇ ਸਾਡੇ ਪੈਸੇ ਨਾਲ ਜੁੜੇ ਫੈਸਲੇ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਾਂਗੇ ਉਹ ਚਾਰ ਸਭ ਤੋਂ ਵੱਡੀਆਂ ਗਲਤੀਆਂ ਜੋ ਅਸੀਂ ਵਾਰ-ਵਾਰ ਜੋ ਵਾਰ-ਵਾਰ ਸਾਨੂੰ ਗਰੀਬ ਬਣਾਏ ਰੱਖਦੀਆਂ ਨੇ ਅਤੇ ਕਿਵੇਂ ਇਹਨਾਂ ਤੋਂ ਬਚ ਕੇ ਕੋਈ ਵੀ ਆਪਣੀ ਜ਼ਿੰਦਗੀ ਬਦਲ ਸਕਦਾ ਹੈ। ਜੇਕਰ ਤੁਸੀਂ ਅੱਜ ਤੋਂ ਹੀ ਆਪਣੀਆਂ ਇਹਨਾਂ ਗਲਤੀਆਂ ਨੂੰ ਛੱਡਤਾ ਤਾਂ ਯਕੀਨ ਮੰਨੋ, ਤੁਹਾਡੀ ਕਿਸਮਤ ਵੀ ਬਦਲ ਜਾਂਦੀ ਹੈ। ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਇਹ ਗੱਲਾਂ ਤੁਹਾਡੀ ਜ਼ਿੰਦਗੀ ਦਾ ਨਕਸ਼ਾ ਬਦਲ ਸਕਦੀਆਂ ਨੇ। ਸਭ ਤੋਂ ਜਿਹੜੀ ਤੇ ਪਹਿਲੀ ਗਲਤੀ ਹੈ, ਪੈਸਾ ਆਉਂਦੇ ਹੀ ਉਹਨੂੰ ਬਿਨਾਂ ਸੋਚੇ ਸਮਝੇ ਖਰਚ ਕਰ ਦੇਣਾ। ਇਹ ਸਿਰਫ ਇੱਕ ਬੁਰੀ ਆਦਤ ਨਹੀਂ, ਬਲਕਿ ਇਹ ਉਹ ਜੜ੍ਹ ਹੈ ਜੋ ਸਾਡੀ ਸਾਰੀ ਮਿਹਨਤ ਦੀ ਕਮਾਈ ਨੂੰ ਹਰ ਮਹੀਨੇ ਜੜ੍ਹ ਤੋਂ ਪੱਟ ਦਿੰਦੀ ਹੈ। ਮੈਂ ਜਾਣਦਾ ਹਾਂ, ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਜ਼ਰੂਰਤਾਂ ਨੇ। ਕਈ ਵਾਰ ਤਾਂ ਅਜਿਹੀ ਹਾਲਤ ਹੋ ਜਾਂਦੀ ਹੈ ਕਿ ਮਹੀਨੇ ਭਰ ਇੰਤਜ਼ਾਰ ਕਰਦੇ ਹਾਂ, ਕਦੋਂ ਤਨਖਾਹ ਆਵੇਗੀ, ਕਦੋਂ ਪੈਸੇ ਹੱਥ 'ਚ ਆਉਣਗੇ, ਤਾਂ ਕਿ ਘਰ ਦਾ ਰਾਸ਼ਨ, ਬੱਚਿਆਂ ਦੀ ਫੀਸ, ਬਿਜਲੀ ਦਾ ਬਿੱਲ ਜਾਂ ਛੋਟੀ-ਮੋਟੀ ਆਪਣੀ ਖੁਸ਼ੀ ਦਾ ਸਮਾਨ ਖਰੀਦ ਸਕੀਏ। ਅਤੇ ਜਦੋਂ ਹੀ ਪੈਸੇ ਮਿਲਦੇ ਨੇ, ਇੱਕ ਸਕੂਨ ਜਿਹਾ ਮਿਲਦਾ ਹੈ। ਮਨ ਕਰਦਾ ਕਿ ਪਿਛਲੇ ਮਹੀਨੇ ਦੀ ਸਾਰੀ ਥਕਾਵਟ ਅਤੇ ਟੈਨਸ਼ਨ ਨੂੰ ਕੁਝ ਵਧੀਆ ਖਾ ਕੇ ਜਾਂ ਇੱਕ ਛੋਟੀ ਜਿਹੀ ਪਾਰਟੀ ਕਰਕੇ ਭੁੱਲ ਜਾਈਏ। ਕਦੇ ਲੱਗਦਾ ਕਿ ਬੱਚਿਆਂ ਲਈ ਕੋਈ ਖਿਡੌਣਾ ਲੈ ਲਈਏ, ਘਰਦਿਆਂ ਲਈ ਕੋਈ ਗਿਫਟ ਜਾਂ ਆਪਣੇ ਆਪ ਲਈ ਕੋਈ ਨਵਾਂ ਫੋਨ ਜਾਂ ਕੱਪੜੇ ਖਰੀਦ ਲਈਏ। ਇਹ ਸਾਰੀਆਂ ਇਨਸਾਨੀ ਫੀਲਿੰਗਸ ਨੇ, ਕੋਈ ਗਲਤ ਗੱਲ ਨਹੀਂ ਖੁਸ਼ੀ ਮਨਾਉਣ ਵਿੱਚ, ਪਰ ਦਿੱਕਤ ਜਦ ਆਉਂਦੀ ਹੈ ਜਦ ਅਸੀਂ ਇਹ ਨਹੀਂ ਸੋਚਦੇ ਕਿ ਹਰ ਮਹੀਨੇ ਦੀ ਕਮਾਈ, ਹਰ ਵਾਰ ਦੀ ਤਨਖਾਹ ਸਾਡੇ ਪੂਰੇ ਮਹੀਨੇ ਲਈ ਹੈ, ਨਾ ਕਿ ਇੱਕ ਹਫ਼ਤੇ ਦੇ ਮਜ਼ੇ ਲਈ।
ਬਹੁਤ ਵਾਰ ਇਹ ਵੀ ਹੁੰਦਾ ਹੈ ਕਿ ਅਸੀਂ ਛੋਟੇ-ਛੋਟੇ ਖਰਚਿਆਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਜਿਵੇਂ ਰੋਜ਼ ਦੀ ਚਾਹ ਪਾਣੀ ਜਾਂ ਦੋਸਤਾਂ ਨਾਲ ਬਾਹਰ ਖਾਣਾ ਪੀਣ ਦਾ ਖਰਚਾ। ਸ਼ਾਇਦ ਇੱਕ ਵਾਰ ਵਿੱਚ ਵੀਹ ਪੰਜਾਹ ਰੁਪਏ ਦੀ ਗੱਲ ਲੱਗੇ, ਪਰ ਮਹੀਨੇ ਦੀ ਆਖਰੀ ਵਿੱਚ ਇਹੀ ਛੋਟੇ-ਛੋਟੇ ਖਰਚੇ ਹਜ਼ਾਰਾਂ ਰੁਪਏ ਡੁਬੋ ਦਿੰਦੇ ਨੇ ਅਤੇ ਫਿਰ ਮਹੀਨੇ ਦੇ ਤੀਜੇ ਚੌਥੇ ਹਫ਼ਤੇ ਵਿੱਚ ਉਹੀ ਪੁਰਾਣੀ ਟੈਨਸ਼ਨ, ਪੈਸੇ ਖਤਮ ਹੋ ਗਏ, ਹੁਣ ਕੀ ਕਰੀਏ, ਜ਼ਰੂਰਤ ਦੇ ਸਮੇਂ ਉਧਾਰ ਕੀਹਤੋਂ ਲਈਏ, ਪਿਛਲੇ ਮਹੀਨੇ ਵੀ ਇਹੀ ਹੋਇਆ ਸੀ, ਹੁਣ ਦੀ ਵਾਰ ਕਿਵੇਂ ਸੰਭਾਲੀਏ। ਦੋਸਤੋ, ਇਹ ਇੱਕ ਚੱਕਰਵਿਊ ਹੈ ਜਿਹਦੇ ਵਿੱਚ ਫਸ ਕੇ ਅਸੀਂ ਹਮੇਸ਼ਾ ਹੀ ਗਰੀਬ ਰਹਿ ਜਾਂਦੇ ਹਾਂ। ਹੁਣ ਸਵਾਲ ਇਹ ਹੈ ਕਿ ਇਸ ਆਦਤ ਤੋਂ ਪਰੇ ਕਿਵੇਂ ਨਿਕਲੀਏ? ਸਭ ਤੋਂ ਪਹਿਲੀ ਗੱਲ, ਪੈਸਾ ਹੱਥ 'ਚ ਆਵੇ ਤਾਂ ਸਭ ਤੋਂ ਪਹਿਲਾਂ ਆਪਣੇ ਆਪ ਨਾਲ ਇੱਕ ਵਾਅਦਾ ਕਰੋ, ਮੈਂ ਆਪਣੀ ਕਮਾਈ ਦਾ ਇੱਕ ਹਿੱਸਾ ਜ਼ਰੂਰ ਬਚਾਊਂਗਾ, ਚਾਹੇ ਉਹ ਸੌ ਰੁਪਏ ਹੋਣ ਜਾਂ ਹਜ਼ਾਰ, ਪਰ ਹਰ ਮਹੀਨੇ ਦੇ ਸ਼ੁਰੂ ਵਿੱਚ ਹੀ ਉਹਨੂੰ ਅਲੱਗ ਰੱਖ ਦਿਓ, ਜਿਵੇਂ ਉਹ ਪੈਸੇ ਤੁਹਾਡੇ ਹੈ ਹੀ ਨਾ ਹੋਣ। ਦੂਜੀ ਗੱਲ, ਹਰੇਕ ਖਰਚ ਦਾ ਹਿਸਾਬ ਲਿਖੋ। ਸ਼ੁਰੂਆਤ ਵਿੱਚ ਭਾਵੇਂ ਥੋੜ੍ਹਾ ਅਜੀਬ ਲੱਗੇ, ਪਰ ਜਦੋਂ ਤੁਸੀਂ ਆਪਣੇ ਖਰਚਿਆਂ ਦੀ ਲਿਸਟ ਦੇਖੋਗੇ ਨਾ, ਤਾਂ ਖੁਦ ਹੈਰਾਨ ਹੋਵੋਗੇ ਕਿ ਕਿੱਥੇ-ਕਿੱਥੇ ਤੁਸੀਂ ਨੇ ਬਿਨਾਂ ਜ਼ਰੂਰਤ ਤੋਂ ਪੈਸਾ ਖਰਚ ਕੀਤਾ ਹੈ। ਤੀਜੀ ਗੱਲ ਤੇ ਸਭ ਤੋਂ ਜ਼ਰੂਰੀ ਗੱਲ, ਜ਼ਰੂਰਤ ਅਤੇ ਸ਼ੌਂਕ ਵਿੱਚ ਫਰਕ ਕਰਨਾ ਸਿੱਖੋ। ਜ਼ਰੂਰਤ ਲਈ ਪੈਸਾ ਖਰਚ ਕਰਨਾ ਜ਼ਰੂਰੀ ਹੈ, ਜਿਵੇਂ ਰਾਸ਼ਨ, ਬੱਚਿਆਂ ਦੀ ਫੀਸ, ਦਵਾਈ, ਘਰ ਦਾ ਕਿਰਾਇਆ। ਪਰ ਸ਼ੌਂਕ ਜਿਵੇਂ ਮਹਿੰਗਾ ਫੋਨ, ਬਾਰ-ਬਾਰ ਬਾਹਰ ਖਾਣਾ ਜਾਂ ਸਿਰਫ ਦੂਜਿਆਂ ਨੂੰ ਦਿਖਾਉਣ ਲਈ ਕੋਈ ਚੀਜ਼ ਖਰੀਦਣਾ, ਇਹਨਾਂ 'ਤੇ ਪੈਸਿਆਂ ਦੀ ਬਰਬਾਦੀ ਨਾ ਕਰੋ। ਹੁਣ ਸੋਚੋ, ਜੇਕਰ ਤੁਸੀਂ ਹਰ ਮਹੀਨੇ ਪੰਜ ਸੌ ਜਾਂ ਹਜ਼ਾਰ ਵੀ ਬਚਾ ਲਓ, ਤਾਂ ਇੱਕ ਸਾਲ ਵਿੱਚ ਛੇ ਹਜ਼ਾਰ ਜਾਂ ਬਾਰਾਂ ਹਜ਼ਾਰ ਜਮ੍ਹਾਂ ਹੋ ਸਕਦੇ ਨੇ। ਇਹਨਾਂ ਪੈਸਿਆਂ ਨਾਲ ਤੁਸੀਂ ਐਮਰਜੈਂਸੀ ਵਿੱਚ ਜਾਂ ਆਪਣੇ ਬੱਚਿਆਂ ਦੀ ਪੜ੍ਹਾਈ ਜਾਂ ਛੋਟੀ ਜਿਹੀ ਦੁਕਾਨ ਸ਼ੁਰੂ ਕਰ ਸਕਦੇ ਹੋ। ਦੋਸਤੋ, ਪੈਸਾ ਬਚਾਉਣ ਦੀ ਆਦਤ ਕੋਈ ਅਮੀਰਾਂ ਦੀ ਚੀਜ਼ ਨਹੀਂ, ਜਦਕਿ ਇਹੀ ਉਹ ਰਸਤਾ ਹੈ ਜਿਸ 'ਤੇ ਚੱਲ ਕੇ ਇੱਕ ਗਰੀਬ ਵੀ ਅਮੀਰ ਬਣ ਸਕਦਾ ਹੈ। ਯਾਦ ਰੱਖਿਓ, ਪੈਸਾ ਜਿੰਨਾ ਟਿਕੇਗਾ, ਜ਼ਿੰਦਗੀ ਓਨੀ ਹੀ ਸਕੂਨ ਨਾਲ ਚੱਲੂਗੀ ਤੇ ਪੈਸਾ ਜਿੰਨਾ ਖਰਚ ਹੋਵੇਗਾ, ਜ਼ਿੰਦਗੀ ਓਨੀ ਹੀ ਮੁਸ਼ਕਿਲ ਹੋਵੇਗੀ। ਅੱਜ ਹੀ ਮਨ ਬਣਾ ਲਓ, ਜਿਵੇਂ ਹੀ ਪੈਸਾ ਆਇਆ ਐਵੇਂ ਨਹੀਂ ਉਡਾਊਂਗਾ, ਬਲਕਿ ਆਉਣ ਵਾਲੇ ਕੱਲ੍ਹ ਲਈ ਬਚਾਊਂਗਾ। ਇਹੀ ਸੋਚ, ਆਦਤ ਤੁਹਾਨੂੰ ਗਰੀਬੀ ਤੋਂ ਅਮੀਰੀ ਤੱਕ ਲੈ ਜਾਵੇਗੀ। ਦੋਸਤੋ, ਦੂਜੀ ਵੱਡੀ ਗੱਲ ਅਤੇ ਆਮ ਜਿਹੀ ਗਲਤੀ ਹੈ ਦਿਖਾਵੇ ਲਈ, ਦੂਜਿਆਂ ਨੂੰ ਖੁਸ਼ ਕਰਨ ਲਈ ਪੈਸਾ ਖਰਚ ਕਰਨਾ। ਤੁਸੀਂ ਵੀ ਮਹਿਸੂਸ ਕੀਤਾ ਹੋਵੇਗਾ ਕਿ ਅੱਜ ਦੀ ਦੁਨੀਆ ਵਿੱਚ ਹਰ ਕੋਈ ਚਾਹੁੰਦਾ ਹੈ ਕਿ ਲੋਕ ਉਸ ਦੀ ਤਾਰੀਫ਼ ਕਰਨ, ਕੋਈ ਕਹੇ ਕਿਆ ਬਾਤ ਹੈ, ਕਿੰਨਾ ਸਮਾਰਟ ਹੈ, ਕਿੰਨਾ ਵਧੀਆ ਫੋਨ ਹੈ, ਕਿੰਨੇ ਸੋਹਣੇ ਕੱਪੜੇ ਪਾਉਂਦਾ ਹੈ। ਇਹੀ ਸੋਚ ਸਾਨੂੰ ਵਾਰ-ਵਾਰ ਉਸ ਰਸਤੇ 'ਤੇ ਲੈ ਜਾਂਦੀ ਹੈ ਜਿੱਥੇ ਅਸੀਂ ਆਪਣੀ ਅਸਲੀਆਂ ਜ਼ਰੂਰਤਾਂ ਨੂੰ ਭੁੱਲ ਕੇ ਬਸ ਦੂਜਿਆਂ ਨੂੰ ਇੰਪ੍ਰੈਸ ਕਰਨ ਵਿੱਚ ਖਰਚ ਕਰਨ ਲੱਗ ਜਾਂਦੇ ਹਾਂ। ਕਿੰਨੀ ਵਾਰ ਅਜਿਹਾ ਹੁੰਦਾ ਹੈ, ਕਿਸੇ ਨੇ ਨਵਾਂ ਫੋਨ ਲਿਆ ਤਾਂ ਸੋਚਦੇ ਹਾਂ ਵੀ ਮੈਨੂੰ ਵੀ ਚਾਹੀਦਾ। ਕੋਈ ਦੋਸਤ ਬ੍ਰਾਂਡਡ ਬੂਟ ਪਾ ਕੇ ਆਇਆ ਤਾਂ ਮਨ ਕਰਦਾ ਅਸੀਂ ਵੀ ਅਜਿਹੇ ਹੀ ਬੂਟ ਲਈਏ, ਚਾਹੇ ਉਹ ਉਧਾਰ ਲੈ ਕੇ ਜਾਂ ਪੁਰਾਣੀ ਬਚਤ ਕਰਦੇ ਪੁਰਾਣੀ ਬਚਤ ਤੋੜ ਕੇ ਕਿਉਂ ਨਾ ਲਈਏ। ਕਈ ਵਾਰ ਤਾਂ ਲੋਕ ਵਿਆਹ, ਬਰਥਡੇ ਜਾਂ ਤਿਉਹਾਰਾਂ 'ਤੇ ਇੰਨਾ ਖਰਚ ਕਰਦੇ ਨੇ ਸਿਰਫ ਇਸ ਲਈ ਕਿ ਗੁਆਂਢੀ ਜਾਂ ਰਿਸ਼ਤੇਦਾਰ ਕੀ ਸੋਚਣਗੇ, ਕੋਈ ਸਾਨੂੰ ਗਰੀਬ ਨਾ ਸਮਝ ਲਵੇ। ਅਸਲ 'ਚ ਇਹ ਦਿਖਾਵਾ ਇਨਸਾਨ ਨੂੰ ਅੰਦਰ ਤੋਂ ਖੋਖਲਾ ਕਰ ਦਿੰਦਾ ਹੈ। ਅਸੀਂ ਬਾਹਰੋਂ ਤਾਂ ਅਮੀਰ ਦਿਸਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅੰਦਰੋਂ ਸਾਡੇ 'ਤੇ ਕਰਜ਼, ਟੈਨਸ਼ਨ ਅਤੇ ਡਰ ਦਾ ਬੋਝ ਵੱਧਦਾ ਜਾਂਦਾ ਹੈ। ਸੋਸ਼ਲ ਮੀਡੀਆ ਨੇ ਵੀ ਇਸ ਦਿਖਾਵੇ ਦੀ ਅੱਗ ਵਿੱਚ ਘਿਓ ਪਾਉਣ ਦਾ ਕੰਮ ਕੀਤਾ ਹੈ। ਹਰ ਕੋਈ ਆਪਣੀ ਸ਼ਾਨਦਾਰ ਫੋਟੋ, ਨਵੀਂ ਗੱਡੀ, ਨਵਾਂ ਫੋਨ, ਮਹਿੰਗੀਆਂ ਪਾਰਟੀਆਂ, ਸਾਰਾ ਕੁਝ ਪੋਸਟ ਕਰਦਾ ਹੈ, ਜਿਸ ਨਾਲ ਬਾਕੀ ਲੋਕਾਂ ਨੂੰ ਲੱਗਦਾ ਹੈ ਕਿ ਜੇਕਰ ਮੇਰੇ ਕੋਲ ਇਹ ਸਭ ਨਹੀਂ ਤਾਂ ਮੈਂ ਪਿੱਛੇ ਰਹਿ ਜਾਊਂਗਾ, ਲੋਕ ਮੈਨੂੰ ਛੋਟਾ ਸਮਝਣਗੇ। ਅਸਲ ਵਿੱਚ ਇਹ ਇੱਕ ਦਿਖਾਵਾ ਹੈ। ਕਿਸੇ ਦੀ ਫੋਟੋ ਦੇਖ ਕੇ ਉਸ ਦੀ ਸੱਚਾਈ ਨਹੀਂ ਜਾਣ ਸਕਦੇ, ਨਾ ਉਸ ਦੀ ਜੇਬ ਦੀ ਹਾਲਤ, ਨਾ ਉਸ ਦੇ ਘਰ ਦੀ ਟੈਨਸ਼ਨ। ਬਹੁਤ ਵਾਰ ਵੱਡੇ ਵੱਡੇ ਦਿਖਾਵੇ ਦੇ ਪਿੱਛੇ ਉਧਾਰ, ਕਰਜ਼ ਜਾਂ ਘਰ ਦੀ ਸ਼ਾਂਤੀ ਦੀ ਕੁਰਬਾਨੀ ਲੁਕੀ ਹੁੰਦੀ ਹੈ। ਸੋਚੋ, ਜੇਕਰ ਤੁਸੀਂ ਹਰ ਵਾਰ ਦੂਜਿਆਂ ਲਈ ਖਰਚ ਕਰੋਗੇ ਤਾਂ ਕਦ ਤੁਸੀਂ ਆਪਣੇ ਲਈ ਬਚਤ ਕਰੋਗੇ? ਕਦ ਆਪਣੇ ਬੱਚਿਆਂ ਦੀ ਪੜ੍ਹਾਈ, ਕਦ ਆਪਣੇ ਘਰ ਦੀ ਜ਼ਰੂਰਤ ਪੂਰੀ ਕਰ ਸਕੋਗੇ? ਦਿਖਾਵੇ ਲਈ ਖਰਚ ਕਰਨ ਦਾ ਇੱਕ ਹੋਰ ਨੁਕਸਾਨ ਇਹ ਵੀ ਹੈਗਾ ਕਿ ਇਹ ਕਦੇ ਖਤਮ ਨਹੀਂ ਹੁੰਦਾ। ਅੱਜ ਤੁਸੀਂ ਨਵਾਂ ਫੋਨ ਲਵੋਗੇ, ਕੱਲ੍ਹ ਕੋਈ ਹੋਰ ਨਵੀਂ ਚੀਜ਼ ਆ ਜਾਵੇਗੀ, ਫਿਰ ਤੁਹਾਨੂੰ ਲੱਗੇਗਾ ਹੁਣ ਇਹ ਲੈ ਲਈਏ ਤਾਂ ਕਿ ਫਿਰ ਮੈਂ ਸਭ ਤੋਂ ਅੱਗੇ ਦਿਸੂੰ। ਇਹ ਇੱਕ ਅੰਨ੍ਹੀ ਦੌੜ ਹੈ ਜਿਸ ਦਾ ਕੋਈ ਅੰਤ ਨਹੀਂ। ਇਸ ਦੌੜ ਵਿੱਚ ਨਾ ਤਾਂ ਚੈਨ ਹੈ ਨਾ ਸਕੂਨ, ਸਿਰਫ ਫਿਜ਼ੂਲ ਖਰਚੀ ਤੇ ਟੈਨਸ਼ਨ ਹੈ। ਹੁਣ ਇਹਦੇ ਵਿੱਚੋਂ ਨਿਕਲਣ ਦਾ ਰਸਤਾ ਕੀ ਹੈ? ਸਭ ਤੋਂ ਪਹਿਲੀ ਗੱਲ, ਆਪਣੀ ਜ਼ਰੂਰਤ ਅਤੇ ਆਪਣੀ ਔਕਾਤ ਨੂੰ ਜਾਣੋ। ਆਪਣੇ ਬਜਟ ਦੇ ਹਿਸਾਬ ਨਾਲ ਹੀ ਖਰਚ ਕਰੋ, ਨਾ ਕਿ ਦੂਸਰਿਆਂ ਦੀ ਨਜ਼ਰ ਤੋਂ। ਦੂਜੀ ਗੱਲ, ਦੂਜਿਆਂ ਦੀ ਖੁਸ਼ੀ ਲਈ ਜਾਂ ਉਹਨਾਂ ਦੀ ਤਾਰੀਫ ਲਈ ਕਦੇ ਵੀ ਆਪਣੇ ਆਪ ਨੂੰ ਤਕਲੀਫ ਨਾ ਦਿਓ। ਸੱਚੀ ਇੱਜ਼ਤ ਉਹੀ ਉਹ ਨਹੀਂ ਜੋ ਨਵੇਂ ਕੱਪੜੇ, ਫੋਨ ਜਾਂ ਪਾਰਟੀ ਨਾਲ ਮਿਲਦੀ ਹੈ। ਉਹ ਹੈ ਤੁਹਾਡੇ ਨੇਕ ਕੰਮਾਂ, ਤੁਹਾਡੀ ਸੋਚ ਅਤੇ ਤੁਹਾਡੇ ਵਿਵਹਾਰ ਤੋਂ।
ਤੀਜੀ ਗੱਲ, ਹਰ ਮਹੀਨੇ ਇੱਕ ਵਾਰ ਬੈਠ ਕੇ ਸੋਚੋ ਕਿ ਜੋ ਤੁਸੀਂ ਖਰਚ ਕਰਨ ਜਾ ਰਹੇ ਹੋ, ਉਹ ਸੱਚੀ ਤੁਹਾਡੀ ਜ਼ਰੂਰਤ ਹੈ ਜਾਂ ਬਸ ਦੂਜਿਆਂ ਨੂੰ ਦਿਖਾਉਣ ਲਈ ਹੈ। ਜੇਕਰ ਤੁਸੀਂ ਇਸ ਫਰਕ ਨੂੰ ਸਮਝੋਗੇ ਤਾਂ ਤੁਸੀਂ ਆਪਣੇ ਦਿਖਾਵੇ ਦੀ ਇਸ ਜੰਜੀਰ ਤੋਂ ਆਜ਼ਾਦ ਹੋ ਜਾਵੋਗੇ। ਯਾਦ ਰੱਖਿਓ, ਦੂਜਿਆਂ ਨੂੰ ਇੰਪ੍ਰੈਸ ਕਰਨ ਲਈ ਜਗ੍ਹਾ ਆਪਣੇ ਭਵਿੱਖ ਨੂੰ ਸਿਕਿਉਰ ਕਰਨਾ ਜ਼ਿਆਦਾ ਜ਼ਰੂਰੀ ਹੈ। ਦਿਖਾਵੇ ਦੀ ਦੌੜ ਤੋਂ ਬਾਹਰ ਨਿਕਲੋ, ਸਕੂਨ ਅਤੇ ਅਮੀਰੀ ਉੱਥੇ ਹੀ ਮਿਲੇਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਸਾਂਝੇ ਕਰਿਓ।